ਜਿਹੜੀ ਔਰਤਾਂ ਨੂੰ ਦਿੱਤੀ ਹੋਈ ਹਜ਼ਾਰ ਰੁਪਏ ਦੀ ਗਰੰਟੀ ਆ, ਉਹ ਪੂਰੀ ਕਰੋ।
ਇਹਨਾਂ ਗੁੰਡੇ ਬਦਮਾਸ਼ਾਂ ਦੇ ਉੱਤੇ ਕਰ ਰਹੀਆਂ ਤੇ ਇਹ ਗੁੰਡੇ ਬਦਮਾਸ਼ਾਂ ਤੇ ਇਸ ਕਰਕੇ ਕਰ ਰਹੀਆਂ ਕਿਉਂਕਿ ਲੋਕਾਂ ਨੂੰ ਦਬਾ ਕੇ ਰੱਖਣਾ, ਲੋਕਾਂ ਨੂੰ ਪੱਧਰ ਕਰਕੇ ਰੱਖਣਾ। ਜਿੱਥੇ ਲੋਕਾਂ ਨੂੰ ਕੁੱਟ ਕਟਾਪਾ ਪੱਧਰ ਕਰਨ ਵਾਸਤੇ ਜਿਹੜੀ ਸਰਕਾਰੀ ਮਸ਼ੀਨਰੀ ਦੀ ਵਰਤੋਂ ਹੁੰਦੀ ਆ, ਉੱਥੇ ਆਪਦੇ ਗੁੰਡਾ ਗਰੋਹਾਂ ਦੀ ਵਰਤੋਂ ਵੀ ਇਹ ਲੋਕਾਂ ਨੂੰ ਦਬਾ ਕੇ ਰੱਖਣ ਵਾਸਤੇ ਕਰਦੇ ਆ।
ਔਰਤਾਂ ਨਾਲ ਹਜ਼ਾਰ ਰੁਪਏ ਦੀ ਗਰੰਟੀ ਕੀਤੀ ਸੀ ਇਹਨਾਂ ਨੇ, ਗਰੰਟੀ ਕਾਗਜ਼ ਲੋਕਾਂ ਦੇ ਘਰਾਂ ਪਏ ਆ, ਘਰਾਂ ਘਰਾਂ 'ਚ ਪਏ ਆ ਗਰੰਟੀ ਕਾਰਡ ਇਹਨਾਂ ਦੇ, ਪਰ ਉਹ ਗਰੰਟੀ ਇਹਨਾਂ ਨੇ ਪੂਰੀ ਨਹੀਂ ਕੀਤੀ ਅਜੇ ਤੱਕ। ਇਸੇ ਤਰ੍ਹਾਂ ਮਤਲਬ ਮਜ਼ਦੂਰਾਂ ਸਿਰ ਜਿਹੜਾ ਕਰਜ਼ਾ ਚੜਿਆ ਹੋਇਆ, ਮਾਈਕਰੋ ਫਾਈਨੈਂਸ ਕੰਪਨੀਆਂ, ਯਾਨੀ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਆ, ਔਰਤਾਂ ਨਾਲ ਸੰਪਰਕ ਕਰੀਦਾ ਤਾਂ ਸੱਤ ਸੱਤ ਅੱਠ ਅੱਠ ਕੰਪਨੀਆਂ ਤੋਂ ਜਾਣੀ ਉਹ ਕਰਜ਼ੇ ਚੱਕੇ ਹੋਏ ਆ। ਤਾਂ ਹਾਲਤ ਇਹ ਆ ਵੀ ਉਹ ਆਪਦੇ ਘਰ 'ਚ ਬੱਚਾ ਬਿਮਾਰ ਪਿਆ ਹੋਵੇ, ਉਹਦੀ ਦਵਾਈ ਨਹੀਂ ਦਵਾਉਂਦੀਆਂ, ਕਿਉਂਕਿ ਉਹ ਜਿਹੜੇ ਕੰਪਨੀ ਵਾਲੇ ਉਹ ਦਸ ਰੁਪਏ ਘੱਟ ਵੀ ਨਹੀਂ ਲੈਂਦੇ ਗੇ। ਤਾਂ ਇਸ ਕਰਕੇ ਵੀ ਉਹ ਅੱਠ ਅੱਠ ਕੰਪਨੀਆਂ ਤੋਂ ਕਰਜ਼ਾ ਚੱਕਿਆ ਹੋਇਆ, ਉਹਨਾਂ ਦੀ ਆਪ ਦਾ ਕੋਈ ਹਾਲਤ ਨਹੀਂ ਹੈਗੀ, ਘਰਾਂ ਦਾ ਬਹੁਤ ਮਾੜਾ ਹਾਲ ਹੈ। ਯਾਨੀ ਉਹ ਕੰਪਨੀਆਂ ਦਾ ਜਿਹੜਾ ਕਰਜ਼ਾ ਚੱਕਿਆ ਹੋਇਆ, ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ, ਉਹ ਸਰਕਾਰ ਮਾਫ ਕਰੇ, ਇਹ ਮੰਗ ਹੈਗੀ ਹੈ ਜੀ।
ਅੱਜ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਅੱਗੇ ਇਹ ਕਿਰਤੀ, ਇਹ ਮਜ਼ਦੂਰ, ਇਹ ਇੱਕ ਨੰਬਰ ਦੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਇਕੱਠੇ ਹੋ ਕੇ ਆਏ ਨੇ। ਕੀ ਇਹਨਾਂ ਦੀਆਂ ਮੰਗਾਂ ਨੇ ਬਾਈ ਜੀ, ਕੀ ਤੁਹਾਡੇ ਮਸਲੇ ਨੇ?
ਸਾਡੀਆਂ ਮੰਗਾਂ ਇਹ ਆ, ਸਾਡਾ ਤਾਂ ਮਸਲਾ ਕੋਈ ਹੱਲ ਹੀ ਨਹੀਂ ਕੀਤਾ ਜਾਣੀ ਇੱਕ ਤਰ੍ਹਾਂ ਨਾਲ। ਅਸੀਂ ਤਾਂ ਸਤੱਤਰ ਸਾਲਾਂ ਤੋਂ ਜਾਣੀ ਇੱਕ ਤਰ੍ਹਾਂ ਨਾਲ ਕੰਨੀ ਤੇ ਰੱਖਿਆ ਹੋਇਆ ਮਜ਼ਦੂਰਾਂ ਨੂੰ। ਤਾਂ ਤਾਂ ਅੱਜ ਅਸੀਂ ਇਸ ਕਰਕੇ ਆਏ ਆ ਕਿ ਪਹਿਲਾਂ ਅੱਠ ਮੀਟਿੰਗਾਂ ਹੋ ਗਈਆਂ ਭਗਵੰਤ ਮਾਨ ਸਰਕਾਰ ਨਾਲ, ਧਰਨੇ ਵੀ ਲੱਗੇ ਆ, ਮੀਟਿੰਗਾਂ ਵੀ ਹੋਈਆਂ। ਭਗਵੰਤ ਮਾਨ ਇੱਕੋ ਹੀ ਮੀਟਿੰਗ 'ਚ ਹਾਜ਼ਰ ਨਹੀਂ ਹੋਇਆ ਤੇ ਕੋਈ ਮਸਲਾ ਸਾਡਾ ਹੱਲ ਨਹੀਂ ਕੀਤਾ। ਅੱਜ ਅਸੀਂ ਮਤਲਬ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਪੰਜਾਬ ਦੇ ਚਾਰ ਮੰਤਰੀਆਂ ਦੇ ਘਰਾਂ ਅੱਗੇ ਧਰਨੇ ਦੇ ਰਹੇ ਹਾਂ। ਇੱਥੇ ਅਸੀਂ ਫਰੀਦਕੋਟ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਸਪੀਕਰ ਵਿਧਾਨ ਸਭਾ ਦੇ ਬਾਹਰ ਅੱਗੇ ਬੈਠੇ ਹਾਂ ਜੀ। ਮੰਗਾਂ ਇਹ ਹੈਗੀਆਂ ਕਿ
ਭਗਵੰਤ ਮਾਨ ਸਰਕਾਰ ਨੇ ਭਾਵੇਂ ਸੰਤ ਰਾਮ ਉਦਾਸੀ ਦੇ ਗੀਤ ਗਾ ਕੇ ਲੋਕਾਂ ਨੂੰ ਭਰਮਾਉਣ ਦਾ ਯਤਨ ਕੀਤਾ, ਵੋਟਾਂ ਲਈਆਂ, ਇਹ ਕਿਹਾ ਵੀ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਪਰ ਜੋ ਕਮੀਆਂ ਦੀ ਹਾਲਤ ਹੈ, ਆਏ ਦਿਨ ਵੱਡੀ ਗਿਣਤੀ 'ਚ ਜਿਹੜਾ ਮਜ਼ਦੂਰਾਂ ਦਾ ਰੁਜ਼ਗਾਰ ਆ, ਚਾਹੇ ਉਹ ਰੇਹਾਂ ਨੇ, ਸਪਰੇਹਾਂ ਨੇ, ਮਸ਼ੀਨਰੀ ਨੇ, ਲਗਾਤਾਰ ਉਹਨਾਂ ਦਾ ਰੁਜ਼ਗਾਰ ਤਬਾਹ ਕੀਤਾ। ਤਬਾਹ ਕਰਨ ਕਰਕੇ ਅੱਜ ਉਹਨਾਂ ਸਿਰ ਕਰਜ਼ਿਆਂ ਦੀਆਂ ਪੰਡਾਂ ਚੜੀਆਂ ਹੋਈਆਂ ਤੇ ਉਦੋਂ
ਇਸੇ ਤਰ੍ਹਾਂ ਮਤਲਬ ਭਗਵੰਤ ਮਾਨ ਨੇ ਪਿਛਲੇ ਦਿਨਾਂ 'ਚ ਮੀਟਿੰਗ ਹੋਈ ਹੈ ਭਗਵੰਤ ਮਾਨ ਸਰਕਾਰ ਨਾਲ, ਤਾਂ ਇਹਦੇ ਮੰਤਰੀਆਂ ਨੇ ਮੰਨਿਆ ਹੋਇਆ ਵੀ ਅਸੀਂ ਮਤਲਬ ਆਮ ਇਜਲਾਸ ਲਗਾਤਾਰ ਕਰ ਰਹੇ ਹਾਂ ਤੇ ਅਸੀਂ ਜਿਹੜੇ ਲਾਭਪਾਤਰੀ ਆ, ਬੇਘਰੇ ਆ, ਉਹਨਾਂ ਦੀ ਚੋਣ ਕਰਾਂਗੇ। ਤਾਂ ਅਜੇ ਤੱਕ ਇੱਕ ਵੀ ਲਾਭਪਾਤਰੀ ਨੂੰ ਇਹਨਾਂ ਨੇ ਪਲਾਟ ਨਹੀਂ ਦਿੱਤਾ ਪੰਜਾਬ ਦੇ ਵਿੱਚ। ਤਾਂ ਸਮਾਂ ਇਦੋਂ ਬਿਨਾਂ ਜਾਣੀ ਤੇਈ ਚੌਵੀ ਹਜ਼ਾਰ ਦੇ ਕਰੀਬ ਪਲਾਟ ਕੱਟੇ ਪਏ ਆ, ਕਿਸੇ ਪਲਾਟ ਤੇ ਇਹਨਾਂ ਨੇ ਕਬਜ਼ਾ ਨਹੀਂ ਦਿੱਤਾ ਅਜੇ ਤੱਕ, ਜਾਣੀ ਇਹ ਮੰਗ ਹੈਗੀ ਆ। ਇਸੇ ਤਰ੍ਹਾਂ ਵੱਡੀ ਮੰਗ ਇਹ ਹੈ ਕਿ ਜਿਹੜੀ ਬੁਨਿਆਦੀ ਮਜ਼ਦੂਰਾਂ ਦੀ ਜਾਂ ਬੇਜ਼ਮੀਨੇ ਕਿਸਾਨਾਂ ਦੀ ਮੰਗ ਹੈ ਕਿ ਸਾਢੇ ਸਤਾਰਾਂ ਏਕੜ ਤੋਂ ਵਾਧੂ ਨਿਕਲਦੀਆਂ ਜਿਹੜੀਆਂ ਜ਼ਮੀਨਾਂ ਹੈ, ਉਹ ਥੁੜ ਜ਼ਮੀਨੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ, ਇਹ ਮੰਗ ਹੈਗੀ ਆ। ਇਸ ਤਰ੍ਹਾਂ ਜਾਣੀ ਅਗਲੀ ਮੰਗ ਹੈਗੀ ਆ ਕਿ ਇੱਥੇ ਆਪਾਂ ਦੇਖਿਆ ਵੀ ਉਹ ਡਾਕਟਰ ਵਾਲਾ ਮਾਮਲਾ ਜਿਹੜਾ ਆਪਣੇ ਕਲਕੱਤੇ ਦੇ ਵਿੱਚ ਵਾਪਰਿਆ ਹੈਗਾ, ਵੀ ਜੇ ਇਸ ਤਰ੍ਹਾਂ ਬੱਚੀਆਂ ਸੇਫ ਨਹੀਂ ਹੈਗੀਆਂ ਤਾਂ ਮਤਲਬ ਸਾਡੀਆਂ ਮਜ਼ਦੂਰਾਂ ਕਿਸਾਨਾਂ ਦੀਆਂ ਬੱਚੀਆਂ ਕਿੱਥੇ ਸੇਫ ਹੈਗੀਆਂ? ਇਸ ਕਰਕੇ ਵੀ ਜਾਣੀ ਭਗਵੰਤ ਮਾਨ ਸਰਕਾਰ ਵਾਲੇ ਪਾਸਿਓਂ ਕੋਈ ਇਸ ਤਰ੍ਹਾਂ ਦਾ ਪ੍ਰਤੀਕਰਮ ਨਹੀਂ ਹੈਗਾ। ਹਰ ਰੋਜ਼ ਇੱਥੇ ਵੀ ਵਾਪਰਦੀਆਂ ਘਟਨਾਵਾਂ, ਵੀ ਇਹਨਾਂ ਘਟਨਾਵਾਂ ਨੂੰ ਨੱਥ ਪਾਈ ਜਾਵੇ, ਇਹ ਹੈਗੀ ਹੈ ਮੰਗ। ਅਗਲੀ ਮੰਗ ਹੈ ਕਿ ਪੀਟੀਏ ਫੰਡ ਦੀ ਸ਼ਰਤ ਲਾ ਕੇ ਇਸ ਵਾਰ ਹਜ਼ਾਰਾਂ ਜਿਹੜੇ ਮਜ਼ਦੂਰਾਂ ਦੇ ਤੇ ਜਾਂ ਮਤਲਬ ਬੇਜ਼ਮੀਨੇ ਕਿਸਾਨਾਂ ਦੇ ਬੱਚੇ ਆ, ਜਿਹੜੇ ਇੰਨੀਆਂ ਫੀਸਾਂ ਦੇ ਨਹੀਂ ਸਕਦੇਗੇ, ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਲਜਾਂ ਤੋਂ ਵਾਂਝੇ ਰਹਿ ਗਏ, ਦਾਖਲਾ ਨਹੀਂ ਲੈ ਸਕੇ। ਇਹਨਾਂ ਨੇ ਪੀਟੀਏ ਫੰਡ ਦੀ ਸ਼ਰਤ ਲਾਤੀ ਹੈ ਜਿਹੜੀ, ਇਸ ਕਰਕੇ ਵੀ ਉਹ ਸਰਕਾਰ ਵਾਪਸ ਲਵੇ। ਇਹਨਾਂ ਮੰਗਾਂ ਦੇ ਕਰਕੇ ਅੱਜ ਅਸੀਂ ਜਾਣੀ ਧਰਨਾ ਲਾ ਰਹੇ ਹਾਂ ਤੇ ਲਗਾਤਾਰ ਭਗਵੰਤ ਮਾਨ ਸਰਕਾਰ ਜਾਣੀ ਲੋਕਾਂ ਨੂੰ ਕੁਝ ਦੇਣ ਦੀ ਬਜਾਏ ਉਲਟਾ ਲੋਕਾਂ ਦੇ ਉੱਤੇ ਜਾਣੀ ਨਵੇਂ ਫਰਮਾਨ ਚਾੜ੍ਹ ਰਹੀ ਆ, ਨਵੀਆਂ ਨਵੀਆਂ ਲੋਕਾਂ ਦੇ ਉੱਤੇ ਸ਼ਰਤਾਂ ਮੜ੍ਹ ਰਹੀ ਆ। ਇਸ ਕਰਕੇ ਆ ਵੀ ਮਜ਼ਦੂਰਾਂ ਦੇ ਜਿਹੜੇ ਕੁੱਲ ਮਸਲੇ ਹੈਗੇ ਉਹਨਾਂ ਨੂੰ ਹੱਲ ਕਰੇ ਸਰਕਾਰ।
ਬਾਈ ਜੀ, ਭਗਵੰਤ ਮਾਨ ਸਾਹਿਬ ਦੀ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਤਾਂ ਕਿਰਤੀਆਂ ਮਜ਼ਦੂਰਾਂ ਲਈ ਕੰਮ ਹੀ ਬਹੁਤ ਕੀਤੇ ਨੇ। ਉਹ ਕਹਿੰਦੇ ਪੰਜਾਬ ਅਸੀਂ ਰੰਗਲਾ ਬਣਾ ਰਹੇ ਹਾਂ, ਤੇ ਭਗਵੰਤ ਮਾਨ ਸਾਹਿਬ ਤਾਂ ਖੁਦ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਇਹ ਗੀਤ ਗਾਉਂਦੇ ਰਹੇ ਨੇ, ਤੇ ਤੁਸੀਂ ਘੇਰ ਕੇ ਬੈਠੇ ਹੋ ਕੋਠੀ ਉਹਨਾਂ ਦੀ ਵੀ ਸਾਡੇ ਲਈ ਕੁਝ ਕੀਤਾ ਨਹੀਂ।
ਦੇਖੋ, ਉਦੋਂ ਗਾਹਾਂ ਜਿਹੜਾ ਨਸ਼ਿਆਂ ਦਾ ਵਰਤਾਰਾ ਹੈ ਬਹੁਤ ਤੇਜ਼ੀ ਨਾਲ ਵਧਿਆ ਹੋਇਆ। ਨਸ਼ਿਆਂ ਦੇ ਵਰਤਾਰੇ ਨੇ ਹਰ ਘਰ ਦੇ ਵਿੱਚ ਹੈ ਜਾਣੀ ਸੱਥਰ ਵਿਛਾਉਣੇ ਸ਼ੁਰੂ ਕੀਤੇ ਹੋਏ ਆ। ਪਰ ਜਦੋਂ ਇੱਥੋਂ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਆ ਜਾਂ ਸਰਕਾਰ ਨੇ ਇਸ ਗੱਲ ਦੀ ਗਾਰੰਟੀ ਦਿੱਤੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਉਹ ਨਸ਼ਾ ਬੰਦ ਕਰ ਦਿੱਤਾ ਜਾਊਗਾ, ਜਦੋਂ ਕਿ ਨਸ਼ਾ ਬੰਦ ਹੋਣ ਦੀ ਬਜਾਏ ਜਾਣੀ ਇਹਦਾ ਵਧਾਰਾ ਹੋਇਆ, ਪਿੰਡਾਂ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਵਿਕਣ ਲੱਗਿਆ। ਸਰਕਾਰ ਇਹਦਾ ਕਿਸੇ ਤਰ੍ਹਾਂ ਵੀ ਰੋਕਥਾਮ ਨਹੀਂ ਕਰ ਸਕੀ, ਜਿਹਦੇ ਤੋਂ ਇਹ ਸਪਸ਼ਟ ਹੁੰਦਾ ਵੀ ਸਰਕਾਰ ਦੇ ਜਿਹੜੇ ਸਿਆਸੀ ਪਿਆਦੇ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਇਸ ਨਸ਼ੇ ਦੇ ਸਮਗਲਰਾਂ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਜ਼ਾਹਰ ਹੁੰਦੀ ਆ। ਸਿਆਸੀ ਬਹੁਤ ਸਾਰੇ ਜਿਹੜੇ ਸਿਆਸਤਦਾਨ ਹੈ ਜਾਂ ਇਹਨਾਂ ਦੇ ਜਿਹੜੀ ਅਫਸਰਸ਼ਾਹੀ ਆ, ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦੇ ਉੱਤੇ ਵੀ ਜਾਣੀ ਇਹਨਾਂ ਦਾ ਕੁੰਡਾ ਮਹਿਸੂਸ ਹੁੰਦਾ ਲੋਕਾਂ ਨੂੰ ਵੀ ਇਹ ਇਸ ਕਰਕੇ ਨਸ਼ਾ ਬੰਦ ਨਹੀਂ ਹੋ ਰਿਹਾ, ਇਹਨਾਂ ਦਾ ਕੁੰਡਾ ਜਿਹੜਾ ਉਹ ਕਿਸੇ ਨਾ ਕਿਸੇ ਤਰ੍ਹਾਂ ਅਫਸਰਸ਼ਾਹੀ ਨੂੰ ਵੀ ਪਿੱਛੇ ਖਿੱਚ ਕੇ ਰੱਖ ਰਿਹਾ ਹੈ, ਯਾਨੀ ਜਿਹਦੇ ਕਰਕੇ ਲੋਕਾਂ ਦੀਆਂ ਮੰਗਾਂ ਮਸਲੇ ਹੱਲ ਕਰਨੇ ਦੂਰ ਦੀ ਗੱਲ, ਲੋਕਾਂ ਵਾਸਤੇ ਜਿਹੜੀਆਂ ਕੋਈ ਮਾੜੀਆਂ ਮੋਟੀਆਂ ਰਿਆਇਤਾਂ ਸਹੂਲਤਾਂ ਪਹਿਲਾਂ ਮਿਲਦੀਆਂ ਸੀ, ਚਾਹੇ ਡਿਪੂਆਂ ਰਾਹੀਂ ਸਸਤੀ ਕਣਕ ਮਿਲ ਜਾਂਦੀ ਸੀ ਦੋ ਰੁਪਏ ਕਿਲੋ ਵਾਲੀ, ਉਹ ਪਿਛਲੇ ਲੰਮੇ ਸਮੇਂ ਤੋਂ ਬੰਦ ਕੀਤੀ ਪਈ ਆ। ਮਜ਼ਦੂਰਾਂ ਨੂੰ ਪੀਲੇ ਕਾਰਡਾਂ ਦੇ ਉੱਤੇ ਸਸਤੇ ਕਰਜ਼ੇ ਮਿਲ ਜਾਂਦੇ ਸੀ, ਉਹ ਜਿਹੜੇ ਸਸਤੇ ਕਰਜ਼ੇ ਆ ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਉਹ ਪਏ ਆ। ਮਜ਼ਦੂਰਾਂ ਨੂੰ ਸੁਸਾਇਟੀਆਂ ਦੇ ਵਿੱਚ ਗੈਰ ਜਰਾਇਤੀ ਮੈਂਬਰ ਬਣਾਇਆ ਜਾਂਦਾ ਸੀ, ਉੱਥੇ ਉਹਨਾਂ ਨੂੰ ਜਿਹੜੇ ਮੈਂਬਰ ਬਣਾਉਣ ਤੋਂ ਮਨਾਹੀ ਕੀਤੀ ਜਾ ਰਹੀ ਆ। ਜੇ ਕਿਤੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਆਪ ਜਾਣੀ ਦਬਾਅ ਬਣਾ ਕੇ ਮੈਂਬਰ ਬਣ ਵੀ ਗਏ, ਉਹਨਾਂ ਨੂੰ ਜਿਹੜੀ ਕੋਈ ਉਸ ਤਰ੍ਹਾਂ ਦਾ ਜਿਹੜਾ ਲੈਣ ਦੇਣ ਆ ਉਹਨਾਂ ਦਾ, ਉਹ ਨਹੀਂ ਚਲਾਇਆ ਜਾ ਰਿਹਾ। ਇਸ ਕਰਕੇ ਕਿਵੇਂ ਅਸੀਂ ਆਸ ਕਰ ਸਕਦੇ ਹਾਂ ਵੀ ਲੋਕਾਂ ਦੇ ਘਰਾਂ ਦੇ ਅੰਦਰ ਜਿਹੜੇ ਸੂਰਜ ਹੈ ਉਹ ਮਗਦੇ ਰੱਖ ਸਕਦੀ ਹੈ ਇੱਥੋਂ ਦੀ ਸਰਕਾਰ? ਇਸ ਕਰਕੇ ਆਪ ਸਰਕਾਰ ਲਗਾਤਾਰ ਮਜ਼ਦੂਰ ਵਿਰੋਧੀ ਸਾਬਤ ਹੋ ਰਹੀ ਆ, ਜਿਹਦੇ ਕਰਕੇ ਇਹਨਾਂ ਨੇ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਜਿਹੜੀ ਕਰੋਨਾ ਪੀੜਤ ਦੀ ਕਣਕ ਹੈ, ਅਸਲ 'ਚ ਉਹ ਜਿਹੜੀ ਮੁਫਤ ਕਣਕ ਕਹਿ ਕੇ ਉਹ ਲੋਕਾਂ ਨੂੰ ਦਿੱਤੀ ਜਾ ਰਹੀ ਆ। ਉਹ ਵੀ ਕਦੇ ਕਿੱਲ- ਯਾਨੀ ਪੰਜ ਕਿਲੋ ਦਿੱਤੀ ਜਾਂਦੀ ਆ, ਕਦੇ ਦਸ ਕਿਲੋ ਕਰ ਦਿੱਤੀ ਜਾਂਦੀ ਆ, ਕਦੇ ਪੰਦਰਾਂ ਕਿਲੋ ਕਰ ਦਿੱਤੀ ਜਾਂਦੀ ਆ। ਜਾਣੀ ਉਹ ਵੀ ਇਸ ਬਹਾਨੇ ਦੇ ਹੇਠ ਲੋਕਾਂ ਨੂੰ ਦੇਖਿਆ ਜਾ ਰਿਹਾ ਕਿ ਲੋਕ ਕਿਹੋ ਜੀ ਹਾਲਤ, ਜਾਣੀ ਵੱਡਾ ਕੋਈ ਵਿਰੋਧ ਤਾਂ ਨਹੀਂ ਉੱਠ ਸਕਦਾ, ਜਿਹਦੇ ਕਰਕੇ ਕਿਸੇ ਸਮੇਂ ਵੀ ਉਹਨੂੰ ਬੰਦ ਕੀਤਾ ਜਾ ਸਕਦਾ। ਇਸ ਕਰਕੇ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਭਾਈ, ਚਾਹੇ ਤੁਸੀਂ ਅੱਡ-ਅੱਡ ਸਰਕਾਰਾਂ ਦੇ ਰਾਜ ਭਾਗ ਦੇਖੇ ਆ, ਇਹਨਾਂ ਦਾ ਰਾਜ ਭਾਗ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਵੀ ਕਿਤੇ ਜਾਣੀ ਲੋਕ ਖਾਸ ਕਰਕੇ ਮਜ਼ਦੂਰਾਂ ਵਾਸਤੇ, ਬੇਜ਼ਮੀਨਾਂ ਵਾਸਤੇ ਅਤੀ ਮਾੜਾ ਹੈ। ਇਸ ਕਰਕੇ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ, ਜਥੇਬੰਦ ਹੋਣਾ ਚਾਹੀਦਾ, ਇਕੱਠੇ ਹੋ ਕੇ ਵੱਡੀ ਗਿਣਤੀ 'ਚ ਵਿਰੋਧ ਕਰਨਾ ਚਾਹੀਦਾ। ਤੇ ਜਿਵੇਂ ਆਪਾਂ ਦੇਖਿਆ ਪੱਛਮੀ ਬੰਗਾਲ ਦੇ ਅੰਦਰ ਕਲਕੱਤਾ 'ਚ ਇੱਕ ਕਾਲਜ ਦੇ ਅੰਦਰ ਇੱਕ ਡਾਕਟਰ ਦੇ ਨਾਲ ਜਿੰਨਾ ਬੇਰਹਿਮੀ ਦੇ ਨਾਲ ਜਾਣੀ ਉਹ ਰੇਪ ਕਰਕੇ ਗੈਂਗ ਰੇਪ ਹੋਇਆ ਤੇ ਕਤਲ ਕੀਤਾ ਗਿਆ ਆ, ਘੱਟੋ ਘੱਟ ਉਹ ਵੱਡੀ ਗਿਣਤੀ ਲੋਕਾਂ ਦੀ ਸ਼ਮੂਲੀਅਤ ਹੋਣ ਦਾ ਦਾਅਵਾ ਹੈ। ਜਾਣੀ ਇਸੇ ਤਰ੍ਹਾਂ ਜੇ ਫਿਰ ਇਹੋ ਜਿਹੀਆਂ ਥਾਵਾਂ ਦੇ ਉੱਤੇ ਇਹ ਕੁਝ ਵਾਪਰ ਸਕਦਾ, ਤਾਂ ਜੇ ਇਸ ਗੱਲ 'ਚੋਂ ਦੇਖਿਆ ਜਾ ਸਕਦਾ, ਜਿਹੜੀਆਂ ਵੀ ਇਹ ਪਾਰਟੀਆਂ, ਚਾਹੇ ਕੋਈ ਖੇਤਰੀ ਆ ਤੇ ਚਾਹੇ ਕੋਈ ਕੇਂਦਰ ਪੱਧਰ ਦੀਆਂ, ਇਹ ਲਗਭਗ ਕਿਵੇਂ ਇਸ ਤਰ੍ਹਾਂ ਦਾ ਜਿਹੜਾ ਭਰੋਸਾ ਹੈ। ਇਸ ਕਰਕੇ ਚਾਹੇ ਉੱਥੇ ਮਮਤਾ ਬੈਨਰਜੀ ਆ, ਚਾਹੇ ਪੰਜਾਬ ਦੇ ਅੰਦਰ ਕਿੰਨੀਆਂ ਘਟਨਾਵਾਂ ਗਿਣ ਸਕਦੇ ਹਾਂ ਆਪਾਂ। ਇਸੇ ਤਰ੍ਹਾਂ ਆ ਪਿਛਲੇ ਦਿਨੀ ਉੱਤਰਾਖੰਡ ਦੇ ਵਿੱਚ ਵੀ ਇੱਕ ਬੱਚੀ ਦੇ ਨਾਲ ਬੱਸ ਦੇ ਵਿੱਚ ਗੈਂਗ ਰੇਪ ਹੋਇਆ। ਇਸੇ ਤਰ੍ਹਾਂ ਤਿੰਨ ਸਾਲਾ ਬੱਚੀ ਦੇ ਨਾਲ ਰਾਜਸਥਾਨ ਦੇ ਵਿੱਚ ਹੋਇਆ, ਤੇ ਪੰਜਾਬ ਵੀ ਇਸ ਗੱਲ ਤੋਂ ਸੇਫ ਨਹੀਂ ਹੈ। ਇਸ ਕਰਕੇ ਸਰਕਾਰਾਂ ਤੋਂ ਕਿੰਨਾ ਕੁ ਚਿਰ ਲੋਕ ਆਸ ਰੱਖ ਸਕਣਗੇ? ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਭਾਈ, ਆਪਣੇ ਆਪਣੇ ਸਮੂਹਾਂ ਦੇ ਵਿੱਚ, ਆਪਣੇ ਆਪਣੇ ਤਬਕਿਆਂ ਦੇ ਵਿੱਚ ਸਾਰਿਆਂ ਨੂੰ ਜਥੇਬੰਦ ਹੋ ਕੇ ਆਪਦੀਆਂ ਜਿੱਥੇ ਮੰਗਾਂ ਮਸਲਿਆਂ ਦੀ ਰਾਖੀ ਕਰਨ ਦੀ ਲੋੜ ਨਿਕਲਦੀ ਆ, ਉੱਥੇ ਨਾਲ ਨਾਲ ਆਪਦੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਰਨ ਦੀ, ਨਸ਼ਿਆਂ ਤੋਂ ਨੌਜਵਾਨਾਂ ਦੀ ਸੁਰੱਖਿਆ ਕਰਨ ਦੀ ਵੀ ਵੱਡੀ ਤੱਦੀ ਬਣਦੀ ਆ, ਲੋੜ ਬਣਦੀ ਆ। ਸੋ ਇਹ ਅਸੀਂ ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਆਸ ਕਰਦੇ ਹਾਂ ਲੋਕਾਂ ਤੋਂ।
ਭੈਣ ਜੀ, ਬੋਲੋਗੇ?